ਅਜਨਾਲਾ ਹਲਕੇ ਦੇ ਤਕਰੀਬਨ 100 ਤੋਂ ਵੱਧ ਪਿੰਡਾਂ ਵਿੱਚ 200 ਟਰਾਲੀਆਂ ਅਚਾਰ ਦੀਆਂ, ਪਸ਼ੂਆਂ ਦੇ ਅਚਾਰ ਦੀ ਅਸੀਂ ਰਵਾਨਾ ਕੀਤੀਆਂ। ਹਰ ਪਿੰਡ ਤੋਂ ਟਰਾਲੀਆਂ ਆਈਆਂ, ਉਹ ਇੱਥੋਂ ਅਚਾਰ ਲੈ ਕੇ ਆਪਣੇ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ। ਤੇ ਮੈਂ ਜੋਧ ਸਿੰਘ ਸਮਰਾ ਜੀ, ਜਿਹੜੇ ਸਾਡੇ ਇੰਚਾਰਜ ਹੈ, ਇਹਨਾਂ ਨੂੰ ਆ ਵੀ ਕਿਹਾ ਕਿ ਜਲਦੀ ਹੀ ਸਾਨੂੰ ਲਿਸਟ ਬਣਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਹੈ, ਉਹ ਵੀ ਲਿਸਟਾਂ ਆ ਜਾਣ, ਉਹ ਵੀ ਅਸੀਂ ਜਲਦੀ ਜਲਦੀ ਭੇਜਾਂਗੇ। ਤੇ ਨਾਲੇ ਜਿਹੜੇ ਗਰੀਬ ਪਰਿਵਾਰ ਹੈ, ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ, ਹੜ੍ਹ ਕਰਕੇ ਉਹਨਾਂ ਦੀ ਉਹ ਦਿਹਾੜੀ ਮਰ ਗਈ, ਅਸੀਂ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ 50,000 ਪਰਿਵਾਰਾਂ ਨੂੰ ਕਣਕ ਵੀ ਦੇਊਗਾ। ਉਹ ਵੀ ਲਿਸਟਾਂ ਅਸੀਂ ਤਿਆਰ ਕਰਾ ਰਹੇ ਹਾਂ। ਅਗਲੇ ਦਿਨਾਂ 'ਚ ਮੈਂ ਪੂਰੇ ਉਸ ਇਲਾਕਿਆਂ 'ਚ ਰਹੂੰਗਾ ਤੇ ਸਾਡੀ ਸਮੁੱਚੀ ਪਾਰਟੀ ਦੀ ਟੀਮ, ਸਾਰੇ ਯੂਥ ਵਿੰਗ, ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਜਿਹੜਾ ਜਿਹੜਾ ਸਮਾਨ ਹੈ ਘਰ ਘਰ, ਪਿੰਡ ਪਿੰਡ ਜਾ ਕੇ ਰਾਹਤ ਪਹੁੰਚਾਉਣ, ਕਿਉਂਕਿ ਪਿੰਡ ਪਿੰਡ ਜਾਣਗੇ, ਘਰ ਘਰ ਜਾਣਗੇ ਤੇ ਰਾਹਤ ਅਸਲੀ ਜਗ੍ਹਾ ਤੇ ਪਹੁੰਚ ਜੂਗੀ। ਤੇ ਅਸੀਂ ਅਗਲੇ 2 ਦਿਨਾਂ ਦੇ ਅੰਦਰ ਤਕਰੀਬਨ 112 ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਟੀਮਾਂ ਵੀ ਅਸੀਂ ਵੱਖ-ਵੱਖ ਇਲਾਕਿਆਂ ਵਿੱਚ ਅਸੀਂ ਆ ਭੇਜਾਂਗੇ। ਤੇ ਜਿਵੇਂ ਇਹਨਾਂ ਨੂੰ ਜਿੰਨੀਆਂ ਟੀਮਾਂ ਦੀ ਲੋੜ ਹੈ, 2-3 ਦਿਨਾਂ 'ਚ ਉਹ ਮੈਡੀਕਲ ਟੀਮਾਂ ਵੀ, ਜਿੱਥੇ ਇਲਾਜ ਵੀ ਮੁਫਤ ਹੋਊਗਾ, ਡਾਕਟਰ ਵੀ ਆਉਣਗੇ ਤੇ ਨਾਲੇ ਪਸ਼ੂ ਡਾਕਟਰਾਂ ਦੀ ਵੀ ਟੀਮਾਂ ਅਸੀਂ ਬਣਾ ਲਈਆਂ ਕਿ ਜਾਨਵਰ ਜਿੱਥੇ ਬਿਮਾਰ ਹੈ ਉੱਥੇ ਜਾ ਕੇ ਉਹ ਜਾਨਵਰਾਂ ਦਾ ਵੀ ਇਲਾਜ ਕਰ ਸਕਣ।
ਬਾਦਲ ਸਾਹਿਬ, ਕੱਲ ਵਿਧਾਨ ਸਭਾ ਸੈਸ਼ਨ ਸੀ, ਨਾ ਕੋਈ ਸੀਰੀਅਸ ਡਿਸਕਸ਼ਨ ਹੋਈ, ਨਾ ਕੋਈ ਅਨਾਉਂਸਮੈਂਟ, ਲੋਕਾਂ ਦੇ ਪੈਸੇ ਤੇ ਟਾਈਮ ਦੀ ਵੇਸਟੇਜ ਹੋਈ ਹੈ ਜੀ।
ਭਗਵੰਤ ਮਾਨ ਆਪਣੀ ਨਲਾਇਕੀ ਲੁਕਾਉਣ ਵਾਸਤੇ ਆਹ ਡਰਾਮਾ ਕਰਦਾ ਹੈ। ਸੈਸ਼ਨ ਦੀ ਕੀ ਲੋੜ ਹੈ? ਨਾ ਫੈਸਲਾ ਕੀਤਾ, ਕੱਲੇ ਮਖੌਲ ਕਰਕੇ ਪੂਰਾ ਦਿਨ ਬਰਬਾਦ ਕਰਤਾ ਤੇ ਘੱਟ ਤੋਂ ਘੱਟ 20-25 ਕਰੋੜ ਦਾ ਨੁਕਸਾਨ ਕਰਾਤਾ। ਦੇਖੋ, ਆਪਾਂ ਫਸ ਗਏ ਹਾਂ। ਆਹ ਝਾੜੂ ਵਾਲਿਆਂ ਨੇ ਠੱਗੀ ਮਾਰ ਕੇ ਆਪਣੀ ਸਰਕਾਰ ਬਣਾ ਲਈ ਹੈ। ਆਹ 1.5 ਸਾਲ ਔਖੇ ਸੌਖੇ ਟਪਾ ਲਈਏ, ਪਰ ਆ ਜਿੰਨਾ ਤੱਕ ਰਹਿਣਗੇ, ਇੱਕ ਇੱਕ ਦਿਨ ਖਤਰਾ ਪੰਜਾਬ ਵਾਸਤੇ ਆ ਝਾੜੂਆਂ ਦਾ।
ਬਾਦਲ ਸਾਹਿਬ, ਖਤਰੇ ਹੁਣ ਚਾਈਨਾ ਵਾਇਰਸ, ਹਲਦੀ ਵਾਇਰਸ ਵੀ ਆ ਗਿਆ, ਉਹਦੇ ਵਾਸਤੇ ਇਮੀਡੀਏਟਲੀ ਸਪਰੇਅ ਦੀ ਲੋੜ ਹੈ ਜੀ।
ਮੈਂ ਉਹੀ ਕਿਹਾ ਸੀ, ਜਿਹੜਾ ਅਸੀਂ ਮਸ਼ੀਨਾਂ ਭੇਜੀਆਂ, ਉਹ ਜਿਹੜੀ ਫੌਗਿੰਗ ਵਾਲੀਆਂ, ਅਸੀਂ ਹਰ ਯੂਥ ਅਕਾਲੀ ਦਲ ਦੇ ਵਰਕਰ ਨੂੰ ਕਿਹਾ, ਇੱਕ ਮਹੀਨਾ ਪੂਰੇ ਜਿਹੜੇ ਪਿੰਡਾਂ 'ਚ ਹੜ੍ਹ ਆਏ ਆ, ਇੱਕ ਮਹੀਨਾ ਪੂਰਾ ਹਰ ਰੋਜ਼ ਉਹ ਸਪਰੇਅ ਕਰਿਆ ਕਰਨਗੇ ਘਰ ਘਰ ਜਾ ਕੇ।
ਇਹਨੇ ਲਿਮਟ ਰੱਖੀ ਹੈ ਜੀ 5 ਏਕੜ ਤੱਕ ਦੀ ਮੁਆਵਜ਼ੇ ਲਈ।
ਗਰਦੌਰੀਆਂ ਨੂੰ ਲੈ ਕੇ ਕਿੱਦਾਂ ਦੇਖ ਰਹੇ ਹੋ ਕਿ 20,000 ਰੁਪਏ?
ਮੈਨੂੰ ਬੜੀ ਦੁੱਖ ਨਾਲ ਕਹਿਣਾ ਚਾਹੁੰਦਾ, ਫਿਰ ਤੋਂ ਇਸ ਝਾੜੂ ਵਾਲੀ ਸਰਕਾਰ ਨੇ ਠੱਗੀ ਮਾਰੀ, ਬਿਆਨ ਦਿੱਤਾ 20,000 ਰੁਪਏ ਕਿੱਲਾ, ਪਰ ਥੱਲੇ ਸ਼ਰਤਾਂ ਲਾਤੀਆਂ। ਸ਼ਰਤ ਕੀ ਲਾਈ? ਜੇ 20% ਤੱਕ, 25% ਨੁਕਸਾਨ ਹੋਊਗਾ ਫਿਰ 2000 ਰੁਪਇਆ, ਜੇ 50% ਹੋਊਗਾ ਫਿਰ 5000 ਰੁਪਇਆ। 20 100 ਤੱਕ ਤਾਂ ਪਹੁੰਚਾਈ ਨਹੀਂ ਕਿਸੇ ਨੂੰ। ਤੇ ਵੱਡੀ ਗੱਲ, ਇਹਨਾਂ ਨੇ ਤਹਿਸੀਲਦਾਰਾਂ ਨੂੰ ਕਹਿਤਾ ਹੈ, ਪਟਵਾਰੀਆਂ ਨੂੰ, ਕਿ ਕਿਸੇ ਨੇ 100% ਲਿਖਣਾ ਨਹੀਂ।
ਤੇ ਜਿਹੜੇ ਦੂਜੇ ਵੀ ਜਿਹੜੀ ਇਹਨਾਂ ਨੇ ਮੁਆਵਜ਼ੇ ਦੀ ਗੱਲ ਕੀਤੀ ਹੈ, ਪਿਛਲੀ ਵਾਰ ਵੀ ਕੀਤਾ ਸੀ, ਪਿਛਲੇ 2 ਸਾਲ ਪਹਿਲੇ ਵੀ ਕੀਤਾ ਸੀ, ਉਦੋਂ ਵੀ ਇਹਨਾਂ ਨੇ ਦਵਾਨੀ ਨਹੀਂ ਦਿੱਤੀ। ਜਿਹੜਾ ਵੱਡਾ ਨੁਕਸਾਨ ਹੈ, ਕਈ ਵਿਚਾਰੇ ਜ਼ਮੀਨਾਂ ਕੱਚੀਆਂ ਆ ਬਾਰਡਰ ਦੇ ਲੋਕਾਂ ਦੀਆਂ, ਵੱਡੇ ਬਾਦਲ ਸਾਹਿਬ ਉਹਨਾਂ ਨੂੰ ਵੀ ਮੁਆਵਜ਼ਾ ਦਿੰਦੇ ਸੀ, ਪਰ ਇਹਨਾਂ ਨੇ ਪਿਛਲੀ ਵਾਰ ਵੀ ਨਹੀਂ ਦਿੱਤਾ ਤੇ ਹੁਣ ਵੀ ਨਹੀਂ ਦੇਣੀ। ਤੋ ਜਿਹੜੇ ਠੇਕੇ ਤੇ ਲੈਂਦੇ ਆ ਜ਼ਮੀਨ, ਉਹਨਾਂ ਨੂੰ ਮੁਆਵਜ਼ਾ ਚਾਹੀਦਾ ਹੈ, ਪਰ ਉਹ ਪਿਛਲੀ ਵਾਰ ਵੀ ਇਹਨਾਂ ਨੇ ਨਹੀਂ ਦਿੱਤਾ, ਹੁਣ ਵੀ ਨਹੀਂ ਦੇਣਾ।
ਡੀਜ਼ਲ ਦੇ ਨਾਲ ਨਾਲ ਹੁਣ ਫਰਟੀਲਾਈਜ਼ਰ ਦੀ ਡੀਏਪੀ ਖਾਦ ਦੀ
ਉਹਨੂੰ ਕਿੱਦਾਂ ਦੇਖ ਰਹੇ ਹੋ? ਕਿਉਂਕਿ ਕਿਸਾਨ ਮੁਸ਼ਕਲਾਂ ਚ ਆ ਰਹੇ ਨੇ।
ਮੈਂ ਹੋਰ ਦੇਖੋ, ਹੋਰ ਠੱਗੀ ਇਹਨਾਂ ਦੀ, ਹੋਰ ਠੱਗੀ। ਇਹਨਾਂ ਨੇ ਕਿਹਾ ਸੀ ਕਿ ਜਿਹਦਾ ਪਿੰਡ ਉਹਦਾ ਖੇਤ, ਉਹਦਾ ਰੇਤ। ਪੁਲਿਸ ਵਾਲੇ ਉੱਥੇ ਵੀ ਪਹੁੰਚ ਗਏ। ਹੁਣ ਇਹਨਾਂ ਦਾ ਕੀ ਇਹ ਮੈਂ ਹੁਣ ਜਾਣ ਕੇ ਹੁਣ ਆਪ ਮਾਈਨਿੰਗ ਕਰਾਉਣਗੇ।
ਸ਼ੁਰੂ ਕਰ
ਸ਼ੁਰੂ ਆ ਇੱਕ ਆ ਦੇਸ਼ ਆਪਣੀ ਗਲਤੀ ਕੀ ਹੋ ਗਈ? ਜਿੰਨੇ ਪੰਜਾਬ ਦੇ ਲੁਟੇਰੇ ਸੀ ਝਾੜੂ 'ਚ ਵੜ ਗਏ ਸੀ ਤੇ ਅੱਜ ਲੁੱਟਣ ਤੇ ਲੱਗੇ ਆ। ਦੇਖੋ, ਮੈਂ ਇਹਨਾਂ ਨੂੰ ਕਹਿਣਾ ਚਾਹਣਾ ਕਿ ਜੇ ਇਹਨਾਂ ਦੀ ਲੁੱਟ ਨਾ ਰੁਕੀ ਤੇ ਐਜਾ ਤੂਫਾਨ ਪੰਜਾਬ ਖੜਾ ਹੋਊਗਾ ਜਿਹੜਾ ਉਸ ਤੂਫਾਨ ਦਾ ਸਾਹਮਣਾ ਆ ਸਰਕਾਰ ਨਹੀਂ ਕਰ ਸਕੂਗੀ।
ਬਾਦਲ ਸਾਹਿਬ, ਡੀਜ਼ਲ ਦੇ ਨਾਲ ਨਾਲ ਹੁਣ ਡੀਏਪੀ ਖਾਦ ਤੇ ਫਰਟੀਲਾਈਜ਼ਰ ਦੀ ਵੀ ਲੋੜ ਹੈ ਜੀ।
ਮੈਂ ਪੰਜਾਬ ਨੂੰ ਮੁੱਖ ਮੰਤਰੀ ਨੂੰ ਕਹਿਣਾ ਚਾਹਣਾ, ਤੁਸੀਂ ਅਨਾਉਂਸ ਕੀਤਾ ਹੈ ਕਿ ਕਿਸਾਨਾਂ ਨੂੰ ਅਸੀਂ ਬੀਜ ਦੇਵਾਂਗੇ। ਇਕੱਲੇ ਬੀਜ ਨਹੀਂ, ਤੁਹਾਨੂੰ ਡੀਏਪੀ ਵੀ ਦੇਣੀ ਚਾਹੀਦੀ ਹੈ, ਤੁਹਾਨੂੰ ਡੀਜ਼ਲ ਵੀ ਦੇਣਾ ਚਾਹੀਦਾ ਹੈ। ਸਾਰੇ ਕਿਸਾਨ ਤੇ ਗਰੀਬਾਂ ਨੂੰ ਉਹਨਾਂ ਦੇ ਮਕਾਨ ਵੀ ਬਣਾ ਕੇ ਦੇਣੇ ਚਾਹੀਦੇ ਹੈ ਤੇ ਉਹਨਾਂ ਨੂੰ ਖਾਣ ਵਾਸਤੇ ਵੀ ਦੇਣਾ ਚਾਹੀਦਾ ਹੈ। ਆ ਸਾਰੇ ਕੰਮ ਵੱਡੇ ਬਾਦਲ ਸਾਹਿਬ ਕਰਦੇ ਸੀ ਜੇ ਕੋਈ ਆਫਤ ਆ ਜਾਂਦੀ।
ਕੀਤੀ ਆ, ਉਹ ਸਾਡੇ ਕੋਲ ਸਟੇਜ ਤੇ ਪਹੁੰਚੇ ਆ। ਉਹਨਾਂ ਦੇ ਨਾਲ ਸਾਡੇ ਬਾਪੂ ਜੀ ਵਿਸ਼ੋਆ ਸਾਹਿਬ, ਐਗਜ਼ੈਕਟਿਵ ਮੈਂਬਰ ਭਲਾਈਪੁਰ ਸਾਹਿਬ, ਬੰਡਾਲਾ ਸਾਹਿਬ, ਖਾਪੜਖੇੜੀ ਸਾਹਿਬ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਾਜਾ ਜੀ, ਮੇਰਾ ਵੱਡਾ ਵੀਰ ਰਾਣਾ ਲੋਪੋਕੇ, ਯੂਥ ਦੇ ਸਾਡੇ ਚੇਅਰਮੈਨ ਰੂਬੀ ਜੀ, ਸਰਪੰਚ ਬੰਟੀ ਵਲੈਤ ਮਸੀਹ ਜੀ, ਰਾਜੂ ਜੀ, ਦਿਲਬਾਗ ਜੀ, ਜਿੰਨੇ ਸਟੇਜ ਤੇ ਸਰਪੰਚ ਖੜੇ ਆ, ਸਾਡੇ ਸਿਆਲਕਾ ਸਾਹਿਬ, ਮੈਂ ਨਾਵਾਂ ਦੇ ਚੱਕਰ 'ਚ ਪੈ ਗਿਆ, ਕੋਈ ਰਹਿ ਨਾ ਜਾਵੇ। ਬਾਬਾ ਜੀ ਬੈਠੇ ਆ ਸਾਡੇ ਸਰ ਰਿਸ਼ਪਾਲ ਸਿੰਘ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਪਹੁੰਚੇ ਆ। ਇਸੇ ਤਰ੍ਹਾਂ ਹੀ ਸਾਡੇ ਨਾਲ ਯੂਥ ਵਾਲੇ ਵੀਰ ਸਾਰੇ, ਗੁਰਲਾਲ ਹੋਣੀ, ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਭਾਜੀ ਪਹੁੰਚੇ ਨੇ ਵਿਸ਼ਵਾ ਸਾਹਿਬ, ਤੇ ਜਿੰਨੀਆਂ ਵੀ ਸਤਿਕਾਰਯੋਗ ਮੇਰੇ ਪਿੰਡਾਂ ਤੋਂ ਸਰਪੰਚ, ਪੰਚ, ਨੌਜਵਾਨ ਵੀਰ, ਸਾਡੀਆਂ ਬੀਬੀਆਂ ਭੈਣਾਂ, ਜ਼ਿਲ੍ਹੇ ਦੀਆਂ ਪ੍ਰਧਾਨ ਜੋ ਪਹੁੰਚੀਆਂ ਨੇ, ਸਾਡੇ ਕਾਉਂਸਲਰ ਸਾਹਿਬਾਨ ਥੱਲੇ ਵੀ ਬੈਠੇ ਆ, ਅਜਨਾਲੇ ਤੋਂ ਆਏ ਆ। ਇਹ ਮਤ ਸੋਚਿਓ ਕਿ ਸਟੇਜ ਤੇ ਨਹੀਂ ਬੈਠੇ, ਤੁਸੀਂ ਥੱਲੇ ਬੈਠੇ ਜੋ। ਕੱਲੇ ਕੱਲੇ ਬੰਦੇ ਦੀ ਹਾਜ਼ਰੀ ਜਿਹੜੀ ਇੱਥੇ ਪ੍ਰਵਾਨ ਆ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਜਿਸ ਦਿਨ ਦਾ ਇਹ ਹੜ੍ਹ ਆਇਆ।
ਤੇ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਸਰਦਾਰ ਜੋਧ ਸਿੰਘ ਜੀ ਸਮਰਾ, ਜੋ ਨੌਜਵਾਨ ਆ, ਜੋ ਇਸ ਹਲਕੇ ਤੋਂ, ਇਹਨਾਂ ਦੇ ਪਿਤਾ ਜੀ ਤੇ ਇਹ ਆਪ ਵੀ ਸ਼੍ਰੋਮਣੀ ਕਮੇਟੀ ਦੀ ਰਿਪਰੈਜ਼ੈਂਟੇਟਿਵ ਕਰਦੇ ਸੀ। ਬਹੁਤ ਹੀ ਮਿਹਨਤੀ ਨੌਜਵਾਨ ਆ। ਸੋ ਆਓ ਮੈਂ ਤਗੜੇ ਹੋ ਕੇ ਨਾਅਰੇ ਲਾਉਣੇ ਆ, ਥੋੜਾ ਕਰੰਟ ਚਾਹੀਏ। ਇਸ ਤੋਂ ਬਾਅਦ ਜੋਧ ਸਿੰਘ ਸਮਰਾ ਜੀ ਤੇ ਪ੍ਰਧਾਨ ਜੀ ਹੋਣਾਂ ਨੇ ਬੋਲਣਾ ਹੈ। ਮੈਂ ਨਾਅਰੇ ਲਾਉਣੇ ਆ, ਦੋ ਬਾਹਾਂ ਹੱਥੀਆਂ ਖੜਿਆ ਕਰਕੇ ਪ੍ਰਵਾਨਗੀ ਦੇਣੀ ਆ ਕਿ ਸ਼੍ਰੋਮਣੀ ਅਕਾਲੀ ਦਲ ਅਜਨਾਲਾ ਸਰਦਾਰ ਜੋਧ ਸਿੰਘ ਸਮਰਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ। ਆਓ ਮੈਂ ਪਹਿਲਾਂ ਜੈਕਾਰੇ ਲਾਉਣੇ ਆ, ਦੋ ਹੱਥ ਬਾਹਾਂ ਕਰਕੇ ਜੈਕਾਰਿਆਂ ਦਾ ਜਵਾਬ ਦੇਣਾ ਹੈ। ਬੋਲੇ ਸੋ ਨਿਹਾਲ! ਸ਼੍ਰੋਮਣੀ ਅਕਾਲੀ
ਸਟੇਜ ਤੇ ਬਿਰਾਜਮਾਨ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਤੇ ਸਾਹਮਣੇ ਬੈਠੇ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵੀਰੋ, ਸਤਿਕਾਰ ਨਾਲ ਫਤਿਹ ਅਰਜ਼ ਕਰਦਾ। ਵਾਹਿਗੁਰੂ ਸਾਹਿਬ ਦਾ ਹਲਕਾ ਅਜਨਾਲਾ ਦੇ ਵਿੱਚ ਆਉਣ ਤੇ ਜੀ ਆਇਆਂ ਕਹਿਣਾ, ਧੰਨਵਾਦ ਕਰਦਾ। ਉੱਥੇ ਮੈਂ ਇਹ ਬੇਨਤੀ ਕਰਨੀ ਚਾਹਣਾ ਕਿ ਜਦੋਂ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਤੇ ਬਾਦਲ ਸਾਹਿਬ ਪਹਿਲੋਂ ਹਲਕਾ ਅਜਨਾਲਾ ਦੇ ਵਿੱਚ ਪਹੁੰਚੇ। ਹੜ੍ਹ ਪੀੜਤਾਂ ਨੇ ਜੋ ਮੰਗਾਂ ਰੱਖੀਆਂ ਬਾਦਲ ਸਾਹਿਬ ਦੇ ਅਗਾੜੀ, ਉਹਨਾਂ ਨੇ ਸ਼ਾਮ ਤੱਕ ਪ੍ਰੋਵਾਈਡ ਕਰਾਤੀਆਂ। ਅੱਜ ਇੱਥੇ 105 ਟਰੱਕ ਪਸ਼ੂਆਂ ਦਾ ਚਾਰਾ ਤੇ ਹੋਰ ਸਮਾਨ ਲੈ ਕੇ ਸਰਦਾਰ ਬਾਦਲ ਪਹੁੰਚੇ ਨੇ। ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਨਹੀਂ।